ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੇ ਅੱਜ ਗ੍ਰਾਮ ਪੰਚਾਇਤ ਦਾ ਜਿਹੜਾ ਸਨਮਾਨ ਹੋ ਰਿਹਾ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਦੁਕਾਨਦਾਰ ਟੋਨੀ ਸਿੰਘ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਜੀ, ਸਤਿ ਸ੍ਰੀ ਅਕਾਲ।
ਅੱਜ ਜਿਹੜਾ ਸਨਮਾਨ ਹੋਇਆ, ਕਿਸ ਪਰਪਜ਼ ਲਈ ਹੋ ਰਿਹਾ ਜੀ?
ਇਹ ਜੀ ਨਵੀਂ ਪੰਚਾਇਤ ਬਣੀ ਆ, ਜੋ ਵੀ ਇੰਟਰਲੋਕ ਲੱਗੀ ਹੈ ਇਹਨਾਂ ਦੇ, ਇਹਨਾਂ ਨੇ ਲਵਾਈ ਹੈ ਜੀ। ਸਾਡੀ ਗਲੀ ਚਾਲੀ ਸਾਲ ਹੋ ਗਏ, ਇਧਰ ਗਲੀ 'ਚ ਕੋਈ ਝਾਕਿਆ ਨਹੀਂ ਸੀ। ਇਸ ਤੋਂ ਉਪਰੰਤ ਅਸੀਂ ਇਹਨਾਂ ਦਾ ਸਨਮਾਨ ਕਰ ਰਹੇ ਹਾਂ।
ਕਿੰਨੇ ਕੁ ਘਰ ਪੈਂਦੇ ਨੇ ਇੱਥੇ ਤੁਹਾਡੇ ਏਰੀਆ ਦੇ ਵਿੱਚ?
ਇੱਥੇ ਪੰਜਾਹ ਸੱਠ ਘਰ ਆ ਜੀ ਇਹ ਗਲੀ ਲੱਗਦੇ।
ਠੀਕ ਹੈ ਜੀ।
ਹਾਂਜੀ, ਜੋ ਪੰਚਾਇਤ ਕੰਮ ਕਰ ਰਹੀ ਹੈ, ਪਿੰਡ ਦਾ ਕਰ ਰਹੀ ਹੈ, ਵਿਕਾਸ ਕਰ ਰਹੀ ਆ, ਵਿੱਚ ਇਹਨੂੰ ਕੰਮ ਕਰਨ ਵੀ ਨਹੀਂ ਦਿੰਦੇ ਸਰਪੰਚ ਨੂੰ।
ਜੀ।
ਇਹ ਵੀ ਬੱਤਾ ਕਹਿ ਰਹੇ ਆ ਵੀ ਇਹ ਕੰਮ ਨਹੀਂ ਕਰ ਰਿਹਾ, ਕੰਮ ਬਹੁਤ ਕਰ ਰਿਹਾ, ਬਹੁਤ ਲਾਇਕ ਆ ਇਹ ਬੰਦਾ।
ਬਾਕੀ ਜਿਹੜਾ ਵੀ ਕੰਮ ਪਿੰਡ ਪੱਧਰ ਤੇ ਹੁੰਦਾ, ਉਹਦਾ ਨੂੰ ਆਪ- ਆਪਾਂ ਨੂੰ ਮਾਨ ਸਨਮਾਨ ਕਰਨਾ ਜ਼ਰੂਰੀ ਹੈ।
ਫਾਇਦਾ ਹੁੰਦਾ ਜੀ ਕੰਮ ਪ- ਪਿੰਡ ਨੂੰ ਵੀ ਫਾਇਦਾ, ਬਕਾਇਦਾ ਫਾਇਦਾ ਹੁੰਦਾ ਜੀ ਇਹ।
ਪਾਰਟੀ ਚਾਹੇ ਕੋਈ ਵੀ ਹੋਵੇ,
ਕੋਈ ਵੀ ਆ, ਕੋਈ ਵੀ ਇਹ ਬ- ਮਾ- ਪਾਰਟੀ ਮਾੜੀ ਨਹੀਂ, ਪਾ- ਪਾਰਟੀ ਹੈ ਵੀ ਚੰਗੀ ਆ, ਕੰਮ ਵੀ ਕਰ ਰਹੀ ਹੈ ਇਸ ਤਰ੍ਹਾਂ।
ਪਰ ਜੇ ਜਿਹੜਾ ਵੀ ਪਾਰਟੀ ਮਰਜ਼ੀ ਹੋਵੇ, ਪਿੰਡ ਦਾ ਵਿਕਾਸ ਹੋਣਾ ਚਾਹੀਦਾ।
ਪਿੰਡ ਦਾ ਵਿਕਾਸ ਹੋਣਾ ਚਾਹੀਦਾ ਪਹਿਲ ਆਧਾਰ ਤੇ, ਇਹ ਸੋਚਣਾ ਚਾਹੀਦਾ ਜੀ।
ਅੱਜ ਹਿੰਮਤਪੁਰੇ ਆ ਜਿਹੜੇ ਪਰਿਵਾਰ ਇੱਥੇ ਰਹਿੰਦੇ ਨੇ, ਇਹਨਾਂ ਵੱਲੋਂ ਗ੍ਰਾਮ ਪੰਚਾਇਤ ਦਾ ਜਿਹੜਾ ਸਨਮਾਨ ਹੋ ਰਿਹਾ ਤੇ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਕਿਉਂਕਿ ਚੰਗੇ ਕੰਮ ਨੂੰ ਜਿਹੜਾ ਸ਼ਲਾਘਾ ਹੀ ਮਿਲਦੀ ਆ ਤੇ ਵਧੀਆ ਕੰਮ ਹੋਣਗੇ ਤਾਂ ਆਪਣਾ ਜਿਹੜਾ ਮਾਨ ਸਨਮਾਨ ਹੋਊਗਾ।
ਸ਼ਲਾਘਾਯੋਗ ਆ ਜੀ।
ਤੇ ਪਿੰਡ ਪੱਧਰ ਤੇ ਵੀ ਆਪਾਂ ਨੂੰ ਚਾਹੀਦਾ, ਜੇ ਤੁਹਾਡੇ ਕੰਮ ਪੂਰੇ ਹੁੰਦੇ ਆ, ਪੰਚਾਇਤ ਪੂਰੀ ਕਰਦੀ ਆ, ਤੇ ਤੁਹਾਨੂੰ ਸਾਰੀ ਪੰਚਾਇਤ ਦਾ ਜਿਹੜਾ ਮਾਨ ਸਨਮਾਨ ਕਰਨਾ ਬਣਦਾ। ਤੇ ਅੱਜ ਉਹੀ ਕੰਮ ਹੋ ਰਿਹਾ। ਇਹ ਸਰਪੰਚ ਸਾਹਿਬ ਜੀ ਨੇ ਜਿਹੜਾ ਇਹਨਾਂ ਦੀ ਗਲੀ ਦਾ ਕੰਮ ਆ, ਕੋਈ ਕਾਫੀ ਟਾਈਮ ਤੋਂ ਅੜਿਆ ਵਾ ਸੀ ਤੇ ਉਹ ਅੱਜ ਪੂਰਾ ਕੀਤਾ, ਤੇ ਇਹ ਪਰਿਵਾਰਾਂ ਵੱਲੋਂ ਗ੍ਰ- ਪੂਰੀ ਗ੍ਰਾਮ ਪੰਚਾਇਤ ਦਾ ਜਿਹੜਾ ਸਨਮਾਨ ਹੋ ਰਿਹਾ ਜੀ।
ਧੰਨਵਾਦ। ਡਾਕਟਰ ਸਾਹਿਬ, ਡਾਕਟਰ ਸਾਹਿਬ, ਸਰਪੰਚ ਨੂੰ ਬੁਲਾ ਲਓ। ਡਾਕਟਰ ਸਾਹਿਬ, ਆ ਦੂਜੇ ਫੜਾ ਦਿੰਦਾ ਸਾਰਿਆਂ ਨੂੰ ਕੱਲਾ ਕੱਲਾ।
ਆ ਲੈ ਫੜ, ਪਾ ਪਾ ਪ੍ਰਿੰਸ, ਇੱਧਰ ਪਾ, ਇੱਧਰ ਹਾਂ ਦੇ ਪਾ, ਸਾਰੇ ਪਾਓ।
ਨਹੀਂ।
ਆ ਜਾ ਅਮਰੀਕ, ਇਹ ਮੈਂਬਰਾਂ ਦੇ ਮੈਂ ਆ ਮੈਂਬਰ ਜਿਹੜੇ ਨਹੀਂ ਲਿਆ।
ਰਾਜੂ ਹੋ ਗਿਆ ਜੀ, ਉਹ ਦਵਾਈ ਲੈਣ ਹੋ ਗਿਆ।
ਰਾਣੀ।
ਆਪਣਾ ਟਾਈਮ ਲਿਆਂਦਾ। ਕਹਿੰਦੇ ਕਿ ਪਰਮਾਤਮਾ ਨੇ ਚਾਲੀ ਪੰਤਾਲੀ ਸਾਲਾਂ ਪਿੱਛੋਂ ਸਾਡੀ ਗਲੀ ਬਣੀ ਹੈਗੀ। ਬਹੁਤ ਸਰਪੰਚ ਮੈਂਬਰ ਬਣ ਬਣ ਕੇ ਗਏ ਹੈਗੇ, ਬਹੁਤ ਜ਼ਿਆਦੇ ਬਣੇ ਆ, ਪਰ ਕੋਈ ਨਹੀਂ ਕਿਸੇ ਨੇ ਆਹ ਸਾਡਾ ਕੰਮ ਨਹੀਂ ਕੀਤਾ ਹੈਗਾ। ਬਹੁਤ ਬਣ ਗਏ। ਕਹਿੰਦੇ ਗ੍ਰਾਂਟਾਂ ਨਹੀਂ ਆਈਆਂ, ਸਾਡੇ ਕੋਲ ਗ੍ਰਾਂਟਾਂ ਨਹੀਂ ਹੈ। ਗ੍ਰਾਂਟਾਂ ਵੀ ਆਉਂਦੀਆਂ ਸੀ ਬਥੇਰੀਆਂ, ਪਰ ਨਹੀਂ।
ਬਣਾ ਸਾਡਾ ਕੰਮ ਹੁਣ ਬਣਿਆ, ਬਹੁਤ ਜ਼ਿਆਦਾ ਬਣ ਗਿਆ, ਬਹੁਤ ਸੋਹਣਾ ਬਣ ਗਿਆ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਮਾਤਾ ਜੀ?
ਬਹੁਤ ਜ਼ਿਆਦਾ ਖੁਸ਼ੀ ਆ ਭਰਾ ਮੇਰੇ, ਬਹੁਤ ਜ਼ਿਆਦਾ। ਜਿੰਨੀ ਵੀ ਕਹਿ ਦਈਏ ਨਾ ਆਪਾਂ ਉਨੀ ਓ ਥੋੜੀ ਹੈ।
ਠੀਕ ਹੈ।
ਹਾਂ, ਉਨੀ ਥੋੜੀ ਹੈਗੀ ਜਦੋਂ ਸਾਡੀਆਂ ਗਲੀਆਂ ਸਾਫ਼ ਬਣ ਗਈਆਂ।
ਮਾਤਾ ਜੀ, ਗਲੀ ਤਾਂ ਬਣ ਗਈ, ਕੋਈ ਹੋਰ ਤੁਹਾਡੀ ਮੰਗ ਹੋਵੇ?
ਆ ਸਾਡੀਆਂ ਮੰਗਾਂ ਸਾਡੀਆਂ ਪੂਰੀਆਂ ਕਰਨਗੇ ਆਪੇ, ਜੇ ਮੰਗਾਂਗੇ ਜੋ ਪੂਰੀਆਂ ਕਰਨਗੇ, ਇਹ ਜੀ ਗੱਲ ਨਹੀਂ। ਹਾਂ, ਸਾਡੇ ਆਪੇ ਪੂਰੀਆਂ ਕਰਨਗੇ।
ਜਿਵੇਂ ਮਣੀਆਂ ਪਾਈ ਧਰਮਸ਼ਾਲਾ ਬਣੀ, ਸਾਡੀ ਵੀ ਐਂ ਬਣ।
ਐਤਕੀ ਜੇ ਵੋਟਾਂ ਪਾ ਕੇ ਸਰਪੰਚ ਬਣਾ ਲਿਆ, ਗਾਂਹ ਨੂੰ ਕੋਈ ਬਣਾ ਦੇਣਗੇ।
ਠੀਕ ਹੈ।
ਧਰਮਸ਼ਾਲਾ ਬਣਨੀ ਚਾਹੀਦੀ ਕਿ ਸਾਡੀ।
ਹਾਂਜੀ ਸਰਪੰਚ ਸਾਹਿਬ, ਤੁਹਾਡਾ ਜਿਹੜਾ ਪੂਰੀ ਗ੍ਰਾਮ ਪੰਚਾਇਤ ਦਾ ਮਾਨ ਸਨਮਾਨ ਹੋਇਆ, ਤੇ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਜੀ, ਬਸ ਸਾਨੂੰ ਸੇਵਾਦਾਰ ਹੀ, ਅਸੀਂ ਸਰਪੰਚ ਨਹੀਂ ਕਹਿੰਦਾ ਵੀ ਮੈਂ ਸਰਪੰਚ ਹਾਂ ਜਾਂ ਮੇਰੇ ਮੈਂਬਰ ਸਾਹਿਬਾਨ, ਅਸੀਂ ਸੇਵਾਦਾਰ ਬਣ ਕੇ ਪਿੰਡ ਦਾ ਕੰਮ ਕਰਨਾ ਹਨਾ। ਸਾਨੂੰ ਵੀ ਖੁਸ਼ੀ ਹੁੰਦੀ ਹੈ, ਸਾਨੂੰ ਐਨਰਜੀ ਹੁੰਦੀ ਹੈ। ਜਦੋਂ ਐ ਸਨਮਾਨ ਹੁੰਦਾ ਨਾ, ਅਸੀਂ ਹੋਰ ਇਹ ਤੋਂ ਦੁੱਗਣਾ ਕੰਮ ਕਰਾਂਗੇ, ਇਹ ਸਾਨੂੰ ਐਨਰਜੀ ਹੁੰਦੀ ਹੈਗੀ ਹਨਾ। ਜਿਵੇਂ ਕੋਈ ਅਸੀਂ ਕੰਮ ਵਧੀਆ ਹੀ ਕਰਨੇ ਆ, ਬਿਨਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰਨਾ। ਐ ਨਹੀਂ ਵੀ ਆਹ ਅਕਾਲੀ ਦਲ ਦਾ ਘਰ ਆ ਗਿਆ, ਕਾਂਗਰਸ ਦਾ ਘਰ ਆ ਗਿਆ, ਉਹ ਅਸੀਂ ਕੁਛ ਨਹੀਂ ਦੇਖਣਾ। ਅਸੀਂ ਕੰਮ ਕਰਨੇ ਆ ਪਿੰਡ ਦੇ ਵਧੀਆ ਵਿਕਾਸ ਦੇ ਕੰਮ ਕਰਨੇ।
ਇੱਕ ਤਾਂ ਧੰਨਵਾਦ ਕਰਦੇ ਆ ਪਹਿਲਾਂ ਤਾਂ ਗ੍ਰਾਮ ਪੰਚਾਇਤ ਦਾ ਵੀ ਜਿਹੜਾ ਇਹਨਾਂ ਨੇ ਇਹ ਗਲੀ ਜਿਹੜੀ ਲੰਬੇ ਸਮੇਂ ਤੋਂ ਰੁਕਿਆ ਹੋਇਆ ਸੀ ਕੰਮ, ਉਹ ਪੂਰਾ ਕੀਤਾ। ਇੱਕ ਪਹਿਲਾਂ ਵੀ ਅਸੀਂ ਇੱਕ ਮੰਗ ਰੱਖੀ ਸੀਗੀ, ਸਰਪੰਚ ਸਾਹਿਬ ਨੂੰ ਦੁਬਾਰੇ ਵੀ ਧਿਆਨ ਚ ਲਿਆਉਣਾ ਚਾਹੁੰਦੇ ਹੈਗੇ ਵੀ ਜਿਹੜਾ ਆਪਣੇ ਪਿੰਡ ਦਾ ਗਰਾਊਂਡ ਹੈ ਉਹਦੇ ਤੇ ਬਹੁਤ ਬ- ਕੰਮ ਕਰਨ ਦੀ ਲੋੜ ਹੈਗੀ। ਉਹਦੇ ਸੰਬੰਧ 'ਚ ਲਿਖਤੀ ਰੂਪ 'ਚ ਵੀ ਦਿੱਤਾ ਸੀਗਾ। ਉਹ ਜਿੰਨਾ ਛੇਤੀ ਅਸੀਂ ਬੇਨਤੀ ਕਰਾਂਗੇ ਸਰਪੰਚ ਸਾਹਿਬ ਨੂੰ ਕੋਸ਼ਿਸ਼ ਕਰਨ ਕਿ ਪਿੰਡ ਦਾ ਗਰਾਊਂਡ ਵੱਧ ਤੋਂ ਵੱਧ ਵਧੀਆ ਬਣਾਇਆ ਜਾਵੇ, ਉਹਦੇ ਲਈ ਇਹ ਬੇਨਤੀ ਕਰਦੇ।
ਜੀ ਬਾਈ ਪ੍ਰਿੰਸ, ਤੁਹਾਡੇ ਪਰਿਵਾਰਾਂ ਦੇ ਵਿੱਚ ਜਿਹੜੀ ਆਹ ਗਲੀ ਬਣੀ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂ, ਬਹੁਤ ਵਧੀਆ ਕੰਮ ਕਰਿਆ ਬਾਈ ਬਾਦਲ ਨੇ। ਪਹਿਲਾਂ ਤੋਂ ਹੀ ਕਹਿੰਦਾ ਸੀ ਸਾਨੂੰ ਬਾਈ, ਬਣਨ ਤੋਂ ਪਹਿਲਾਂ ਹੀ ਕਹਿੰਦਾ ਸੀਗਾ ਵੀ ਆਹ ਕੰਮ ਪਹਿਲ ਦੇ ਆਧਾਰ ਤੇ ਕਰਵਾਉਂਗਾ, ਤੇ ਉਹ ਕੀਤੇ ਵੀ ਹੈ ਇਹਨੇ ਵੀਰੇ ਨੇ ਪਹਿਲ ਦੇ ਆਧਾਰ ਤੇ ਕੰਮ ਕਹਿਣ ਤੋਂ ਬਗੈਰ ਹੀ ਕਰਿਆ, ਆਪ ਆਪ ਹੀ ਕਰਿਆ। ਉਦੋਂ ਬਾਅਦ ਕਿਰਾਂ ਵਾਅਦਾ ਵੀ ਪਹਿਲਾਂ ਕਰਿਆ ਤੇ ਸਾਨੂੰ ਕਹਿਣਾ ਨਹੀਂ ਪਿਆ ਵੀ ਬਣਵਾ ਬਣਾ ਦੇ ਬਾਈ, ਆਪ ਹੀ ਬਣਾਈ ਹੈ ਬਾਈ।
ਠੀਕ।
ਹਾਂ, ਬਹੁਤ ਧੰਨਵਾਦ ਬਾਈ ਦਾ।
ਹਾਂਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਨਈ ਪੰਚਾਇਤ ਆਪਣੇ ਪਿੰਡ ਬਣੀ ਆ, ਬਾਦਲ ਸਿੰਘ ਦੇ ਇਹ, ਸਾਰੀ ਪੰਚਾਇਤ ਸਰਪੰਚ ਦੇ ਨਾਲ, ਉਹਨਾਂ ਨੇ ਪਹਿਲੀ ਦਫਾ ਠਿੱਕਰ ਪੱਤੀ ਦੇ ਵਿੱਚ ਸਾਡੇ ਉਹ ਜਿਹੜੀ ਗਲੀ ਹੈ, ਉਹ ਜੌਨ ਦੀ ਐਮ ਐਲ ਏ ਦਲੀਪ ਸਿੰਘ ਨੇ ਬਣਵਾਈ ਸੀ, ਉਦੋਂ ਮਗਰੋਂ ਕੋਈ ਇੱਟ ਨਹੀਂ ਲੱਗੀ, ਜਿਹੜੀ ਕਿ ਉਹ ਇੱਟ ਦੇ ਉੱਤੇ ਅੱਜ ਤੱਕ ਨਹੀਂ ਬਣੀ। ਇਹਨਾਂ ਨੇ ਪਹਿਲੀ ਦਫਾ ਅ, ਕੋਈ ਪੰਜਾਹ ਸਾਲ ਬਾਅਦ ਜਾਂ ਪੰਤਾਲੀ ਸਾਲ ਬਾਅਦ ਉਹ ਗਲੀ ਹੁਣ ਤਿਆਰ ਕੀਤੀ ਹੈ। ਅਸੀਂ ਪੰਚਾਇਤ ਦਾ, ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਡੇ ਨਾਲ ਇਹ ਵਾਅਦਾ ਕੀਤਾ ਸੀ ਵੀ ਜਦੋਂ ਸਾਡੀ ਪੰਚਾਇਤ ਆਏਗੀ, ਅਸੀਂ ਪਹਿਲ ਦੇ ਆਧਾਰ ਤੇ ਤੁਹਾਨੂੰ ਬਣਾ ਕੇ ਦੇਵਾਂਗੇ। ਇਹਨਾਂ ਨੇ ਸਾਡੀਆਂ ਸਾਰੀਆਂ ਗਲੀਆਂ ਜਿਹੜੀਆਂ ਨਾਲ ਲੱਗਦੀਆਂ ਸੀ, ਉਹਦੇ ਵਿੱਚ ਇੰਟਰਲੋਕ ਲਾ ਕੇ ਪੁਲੀ ਬਣਾ ਕੇ ਹਰ ਤਰ੍ਹਾਂ ਦੀ ਸਹੂਲਤ ਸਾਨੂੰ ਉਹਨੇ ਦਿੱਤੀ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਇਹ ਪੰਚਾਇਤ ਚੜ੍ਹਦੀਆਂ ਕਲਾਂ 'ਚ ਰਹੇ ਤੇ ਇਸ ਤਰ੍ਹਾਂ ਹੀ ਇਹ ਕੰਮ ਪਿੰਡ ਦੇ ਕਰਾਉਂਦੇ ਰਹਿਣ ਤੇ ਉਹ ਹਰ ਹਾਲ ਦੇ ਵਿੱਚ ਸਾਡੀ ਗੱਲ, ਅਸੀਂ ਉਹਨਾਂ ਸ਼ੁਕਰਗੁਜ਼ਾਰ ਵੀ ਹਾਂ ਸਾਰਿਆਂ ਦੇ। ਧੰਨਵਾਦ।